ਵਾਹਿਗੁਰੂ ਬਾਬਾ।
ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਦੀ ਆਪਣੀ ਵਿਜ਼ਿਟ ਹੈਗੀ ਹੈ ਪਿੰਡ ਘਰਿਆਲਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਪਹੁੰਚੇ ਹਾਂ ਵੀਰ ਗੋਪੀ ਦੇ ਕੋਲ ਲਾਟੀ ਡੇਅਰੀ ਫਾਰਮ ਤੇ ਦੋਸਤੋ। ਤੇ ਅੱਜ ਦੋਸਤੋ ਬਿਲਕੁਲ ਪਸ਼ੂ ਜਿਹੜੇ ਆ ਤੁਹਾਨੂੰ 7 ਦਿਖਾ ਦਾਂਗੇ, 3 ਵਹਿੜਾਂ ਨੇ ਤੇ 4 ਮੱਝਾਂ ਝੋਟੀਆਂ ਨੇ। ਹਰ ਇੱਕ ਤਰ੍ਹਾਂ ਦੀ ਵੈਰਾਈਟੀ ਜਿਹੜੀ ਦੋਸਤੋ ਮਿਲ ਜੂਗੀ। ਜਿੱਦਾਂ ਕਿ ਬਹੁਤੇ ਵੀਰ ਜਾਣਦੇ ਆ ਦੋਸਤੋ ਵੀ ਵਹਿੜਾਂ ਖਾਸ ਤੌਰ ਤੇ ਇਸ ਘਰੇ ਆਉਂਦੀਆਂ ਨੇ ਵਿਕਰੀ ਵਾਸਤੇ, ਤੇ ਨਾਲ ਦੀ ਨਾਲ ਕਿਤੇ ਨਾ ਕਿਤੇ ਜਿਹੜਾ ਦੋਸਤੋ ਮੱਝਾਂ ਵੀ ਵੀਰ ਲਿਆ ਕੇ ਪੇਸ਼ ਕਰਦਾ। ਇਸ ਕਰਕੇ ਜਿੰਨੇ ਕੁ ਨਗ ਦੋਸਤੋ ਅੱਜ ਆਪਾਂ ਤੁਹਾਨੂੰ ਮੱਝਾਂ ਦਿਖਾਉਣੀਆਂ ਨੇ, ਓਨੇ ਕੁ ਨਗ ਤਕਰੀਬਨ ਵਹਿੜਾਂ ਤੁਹਾਨੂੰ ਦਿਖਾ ਦਾਂਗੇ। ਓਵਰਆਲ ਟੋਟਲ ਜਿਹੜੇ ਦੋਸਤੋ 7 ਨਗ ਨੇ, ਜਿਨ੍ਹਾਂ ਦੇ ਵਿੱਚੋਂ 2 ਵਹਿੜਾਂ ਬਿਲਕੁਲ ਤਾਜ਼ੀਆਂ ਸੂਈਆਂ, ਇੱਕ ਵਹਿੜ ਗੱਭਣ ਆ, ਤੇ ਮੱਝਾਂ ਦੇ ਵਿੱਚੋਂ ਜੇਕਰ ਗੱਲ ਕਰ ਲਈਏ ਤੇ ਇੱਕ ਮੱਝ ਸੂਈ ਹੈ ਬਿਲਕੁਲ ਤਾਜ਼ੀ ਤੇ 3 ਗੱਭਣ। ਗੱਲਬਾਤ ਵੀਰ ਗੋਪੀ ਦੇ ਨਾਲ ਕਰਦੇ ਆ। ਅੱਜ ਦੋਸਤੋ 22 ਸਤੰਬਰ ਨੂੰ ਆਪਾਂ ਵੀਡੀਓ ਬਣਾ ਰਹੇ ਆ। ਟਾਈਮ ਜਿਹੜਾ ਤੁਸੀਂ ਨੋਟ ਕਰ ਲਓ ਕਿ 11:30 ਵਜੇ ਸਵੇਰ ਦਾ ਟਾਈਮ ਹੈਗਾ ਜੀ। ਆਜੋ ਕਰਦੇ ਆ ਗੱਲਬਾਤ ਵੀਰ ਗੋਪੀ ਦੇ ਨਾਲ। ਸਭ ਤੋਂ ਪਹਿਲਾਂ ਵੀਰ ਗੋਪੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਰਾਜ ਵੀਰੇ, ਹੋਰ ਕੀ ਹਾਲ ਚਾਲ ਨੇ?
ਠੀਕ ਠਾਕ ਭਰਾ?
ਐ ਚੜ੍ਹਦੀ ਕਲਾ, ਤੁਸੀਂ ਸੁਣਾਓ?
ਬਹੁਤ ਵਧੀਆ ਵੀਰੇ, ਠੀਕ ਠਾਕ ਜੀ।
ਅੱਜ ਲੇਟ ਹੋ ਗਿਆ ਆਉਂਦੇ ਆਉਂਦੇ।
ਬਸ ਜੀ ਇਤਰੇ ਟਾਈਮ ਟੂਮ ਅੱਗਾ ਪਿੱਛਾ ਹੋ ਗਿਆ।
ਹਾਂਜੀ।
ਅੱਛਾ ਗੋਪੀ ਵੀਰ, ਪਸ਼ੂ ਵਪਾਰ ਦਾ ਕੰਮ ਤਾਂ ਚਲੋ ਡੇਲੀ ਰੂਟੀਨ ਦੇ ਵਿੱਚ ਪਸ਼ੂ ਨਵੇਂ ਆਉਂਦੇ ਆ।
ਹਾਂਜੀ।
ਅੱਜ ਆਪਣੇ ਕੋਲ 7 ਨਗ ਨੇ, ਠੀਕ ਆ, ਤੇ ਜਿਨ੍ਹਾਂ ਦੇ ਵਿੱਚੋਂ ਮੱਝਾਂ ਵੀ ਆਪਾਂ ਬਿਲਕੁਲ ਮੈਨੂੰ ਲੱਗਦਾ ਵੀ 3 ਢੁੱਕੀਆਂ ਨੇ, ਇੱਕ ਬਿਲਕੁਲ ਤਾਜ਼ੀ ਸੂਈ ਆ।
ਆ ਹਾਂ, ਤਿੰਨ ਟੁਕੀਆਂ, ਤਾਜੀ ਸੂਈ।
ਤੇ ਨਾਲ ਦੀ ਨਾਲ ਆਪਾਂ ਗੱਲਾਂ ਬਾਤਾਂ ਕਰੀ ਜਾਵਾਂਗੇ ਪਸ਼ੂਆਂ ਦੇ ਰਿਗਾਰਡਿੰਗ, ਤੇ ਨਾਲ ਦੀ ਨਾਲ ਸ਼ੁਰੂਆਤ ਕਰ ਲਈਏ।
ਹਾਂਜੀ।
ਤੇ ਕਿਹੜੇ ਪਾਸਿਓਂ ਪਹਿਲਾਂ ਮੱਝਾਂ ਦਿਖਾ ਦੇਣੀਆਂ ਅੱਜ ਕੀ ਵਹਿੜਾਂ ਕਰੀਏ ਸ਼ੁਰੂਆਤ ਵੀ?
ਪਹਿਲਾਂ ਮੱਝਾਂ ਦਿਖਾ ਦਈਏ ਕਿਉਂਕਿ ਵਾਹਵਾ ਦੇਰ ਹੋ ਗਈ ਧੁੱਪੇ ਖਲੋਤੀਆਂ।
ਆ ਜੀ ਚਲੋ ਜੀ ਆਜੋ। ਸੋ ਦੋਸਤੋ ਪਹਿਲੇ ਨੰਬਰ ਤੋਂ ਆਪਾਂ ਸ਼ੁਰੂਆਤ ਕਰਦੇ ਹਾਂ, ਆਜੋ ਜੀ। ਅੱਛਾ ਗੋਪੀ ਵੀਰ, ਪਹਿਲੇ ਨੰਬਰ ਤੇ ਆ ਮੱਝ ਆ, ਕੀ ਰਿਕਾਰਡ ਇਹਦਾ?
ਇਹਦਾ ਵੀਰ ਜੀ ਇਹ ਦੂਜੇ ਸੂਏ ਸੂਈ ਆ, ਤੇ ਜਿਨ੍ਹਾਂ ਤੋਂ ਲਈ ਉਹ ਆਂਦੇ ਵੀ 14 ਲੀਟਰ ਦੀ ਗਰੰਟੀ ਜਿਹਨੂੰ ਮਰਜ਼ੀ ਦੇ ਦਿਓ, ਪਰ ਆਪਾਂ ਤੁਹਾਡੇ ਨਾਲ ਪਿਛਲੀ ਵੀਡੀਓ 'ਚ ਗੱਲ ਕੀਤੀ ਵੀ ਅਗਲਾ ਕੁਝ ਪਾਵੇ ਨਾ, ਗਰੰਟੀ ਕੋਈ ਨਹੀਂ ਗੀ।
ਅੱਛਾ ਜੀ। ਹੂੰ ਹੂੰ
ਇੱਥੇ ਦੋ ਡੰਗ ਚੋਵੇ, ਤਿੰਨ ਚੋਵੇ, ਬੌਲਾ ਇਹਦੇ ਥੱਲੇ ਹੁਣ ਹੋਊਗਾ 10 11, ਆਪਾਂ 9 ਲੀਟਰ ਦੀ ਗਰੰਟੀ ਦਿੰਦੇ ਆ, ਗਰੰਟੀ ਦਿੰਦੇ ਆ।
ਹੂੰ 9 ਲੀਟਰ ਦੀ।
ਹਾਂ, ਇਹ ਤੀਜਾ ਦਿਨ ਹੈ ਅੱਜ ਨੂੰ।
ਅੱਜ ਤੀਜੇ ਚੌਥੇ ਦਿਨ ਚ ਆ? ਅੱਜ ਤੀਜਾ
ਹਾਂ, ਪਰਸੋਂ ਨਾ ਦੁਪਹਿਰੇ ਸੂਈ ਏ।
ਸੂਆ ਵੀ ਤੀਜਾ ਹੀ ਆ।
ਹਾਂ, ਸੂਆ ਦੂਜਾ।
ਤੇ ਆ ਮਗਰ ਬੱਚਾ ਆ ਗਿਆ, ਠੀਕ ਆ ਜੀ। ਆ ਮੇਲ ਕਾਫ ਹੈ ਨਾ, ਕੱਟਾ ਕੱਟਾ ਹੈ ਦੋਸਤੋ।
ਹਾਂ ਮੇਲ, ਹਾਂ ਕਟਾ।
ਤੇ ਆ ਤੀਜਾ ਦਿਨ, ਆ ਵੇਖੋ ਨਾੜੂ ਬੱਚੇ ਦੇ ਬਿਲਕੁਲ ਨਾਲ ਹੈਗਾ, ਠੀਕ ਆ ਜੀ। ਤੇ ਅੱਛਾ ਗੋਪੀ ਵੀਰ, ਹੁਣ 9 ਲੀਟਰ ਬੋਲਾ ਜਿਹੜਾ ਚੋ ਲੈਣਾ ਕਿਸੇ ਨੇ।
ਹਾਂ ਹਾਜ਼ਰ। ਹਾਂ ਚੋ ਲੈਣਾ, ਉਹ ਆਪਾਂ ਦੱਸਣਾ, ਦੂਜੇ ਦੀ ਤਾਂ ਗੱਲ ਹੀ ਨਹੀਂ ਕਰਦੇ। 9 ਕਹਿੰਦੇ 10 ਨਿਕਲੂਗਾ।
ਬਿਲਕੁਲ ਬਿਲਕੁਲ ਬਿਲਕੁਲ।
ਹਾਂ
ਲਿਆਓ ਜਸ਼ਨ ਖੋਲ ਕੇ ਦਿਖਾਓ। ਸੋ ਮੱਝ ਦੋਸਤੋ ਆਪਾਂ ਤੁਹਾਨੂੰ ਦਿਖਾ ਦਿੰਦੇ ਆ, ਬਿਲਕੁਲ ਤਾਜ਼ੀ ਸੂਈ ਆ। ਤੇ ਬਾਕੀ ਚਵਾਈ ਚੁਵਾਈ ਚੰਗੀ ਹੈ ਵੀਰ,
ਬਿਲਕੁਲ, ਮੈਂ ਨਾ ਅਗਲਾ 2 ਟਾਈਮ ਚੋਵੇ, 3 ਤਸੱਲੀ ਕਰਾ ਕੇ ਭੇਜਾਂਗੇ ਆਪਾਂ।
ਬੰਦ ਰਿਕਾਰਡ।
ਐ ਬੰਦ ਹੋ ਗਈ,
ਲਓ ਜੀ। ਸੋ ਮੱਝ ਦੋਸਤੋ ਬੋਲਾ ਵੀ ਵੀਰਾਂ ਦਾ ਵੀ ਪੂਰਾ ਰਿਕਾਰਡ ਵਾਲਾ ਹੀ ਹੈ।
ਬੋਲੇ ਦਾ ਵੀ ਰਿਕਾਰਡ ਬੰਦ ਹੋ ਗਈ। ਹਾਂ
9 ਲੀਟਰ ਜਿਹੜਾ ਦੋਸਤੋ ਬਿਲਕੁਲ ਹਾਜ਼ਰ ਆ। ਸੋ ਚਵਾਈ ਤੁਸੀਂ ਕਰ ਲਿਓ, ਬਹੁਤੇ ਵੀਰ ਦੋਸਤੋ ਆਪੋ ਆਪਣੀ ਸਮਝਣਾ, ਬਹੁਤ ਵੀਰ ਕਮੈਂਟ ਲਿਖਦੇ ਆ। ਉਸ ਤੋਂ ਪਹਿਲਾਂ ਦੋਸਤੋ ਜਦੋਂ ਆਪਾਂ ਮਾਲਕ ਤੋਂ ਪੁੱਛ ਲਈਦਾ ਵੀ ਤਸੱਲੀ ਤੁਸੀਂ ਸਾਈ ਬਿਆਨਾ ਕਰਕੇ ਆਪਣੀ ਘਰ ਵਿਜ਼ਿਟ ਕਰਕੇ ਕਰ ਲਿਓ, ਠੀਕ ਆ। ਤੇ ਬਾਡੀ ਬਣਤਰ ਵੇਖ ਲਓ ਤੁਸੀਂ ਇਸ ਮੱਝ ਦੀ, ਸਰੀਰਕ ਢਾਂਚਾ ਵੇਖੋ, ਜਿਵੇਂ ਕਿ ਬਿਲਕੁਲ ਤਾਜ਼ੀ ਸੂਈ ਕਾਰਨ ਵੀ ਬਿਲਕੁਲ ਰਾਜੀ ਆ, ਨਿੱਗਰ ਆ ਪੂਰੀ, ਹੈਵੀ ਬਾਡੀ weight ਦੀ ਆ, ਠੀਕ ਆ ਜੀ। ਸਿੰਗਾਂ ਦੀ ਬਣਤਰ, ਫੇਸ ਕੁਆਲਿਟੀ, ਆਹ ਥਣ ਲੇਵਾ ਵੇਖੋ, ਠੀਕ ਆ ਜੀ। ਬਾਕੀ ਚਵਾ ਭਰਾ ਜਿਹੜਾ ਦੋਸਤੋ ਪੂਰਾ ਹੈਗਾ, ਠੀਕ ਆ। ਥਣ ਦੀ ਸ਼ੇਪ ਤੁਸੀਂ ਵੇਖ ਸਕਦੇ, ਝੋਲੀ ਵਾਲਾ ਥਣ ਵੀ ਨਾਰਮਲੀ ਇਹਨੂੰ ਬਹੁਤੇ ਵੀਰ ਕਹਿ ਦਿੰਦੇ ਆ। ਬਾਕੀ ਥਣਾਂ ਦੀ ਜਿਹੜੀ ਚਵਾਈ ਆ ਉਹ ਤਸੱਲੀ ਬਖਸ਼ ਹੋਊਗੀ, ਜੋ ਕਹਿ ਦਿੱਤਾ ਜਾਊਗਾ। ਜੇਕਰ ਕਿਸੇ ਦੇ ਵਿੱਚ ਕੋਈ ਕਮੀ ਪੇਸ਼ੀ ਹੈ, ਉਨੀ ਕੀ ਹੈਗੀ, ਥੋੜ੍ਹੀ ਬਹੁਤੀ ਵਧੀਕੀ ਆ, ਉਹ ਜ਼ਰੂਰ ਦੱਸੀ ਜਾਊਗੀ, ਠੀਕ ਹੈ ਜੀ, ਵੀਡੀਓ ਦੇ ਵਿੱਚ। ਤੇ ਮੇਰਾ ਵੀਰ
ਉਹ ਵੀਰ ਜੀ ਆਪਾਂ ਪਹਿਲਾਂ ਦੱਸਦੇ ਨੇ ਰਾਜਵੀਰ, ਤੈਨੂੰ ਇਹ ਗੱਲ ਦਾ ਪਤਾ ਜੇ ਧਾਰਾਂ ਵੱਧ ਘੱਟ ਆਉਣ ਉਹ ਵੀ ਆਪਾਂ ਪਹਿਲਾਂ ਦੱਸਦੇ ਹਾਂ।
ਬਿਲਕੁਲ ਜੀ ਬਿਲਕੁਲ। ਤੇ ਅੱਛਾ ਗੋਪੀ ਵੀਰ, ਮੁੱਲ ਕੀ ਕਰਦਾ
ਇਹਦਾ ਵੀਰ ਜੀ 86,000 ਰੁਪਈਆ ਆਪਾਂ ਰੇਟ ਨਹੀਂ ਕਰਨੇ, ਆਪਾਂ ਲੈਣ ਦੇਣ ਜਿਹਾ ਹੀ ਕਰਨਾ ਅੱਜ।
ਲੈਣ ਦੇ ਨੇ?
ਹਾਂਜੀ ਹਾਂ।
86। ਠੀਕ ਆ ਭਰਾ, ਵਿੱਚੋਂ ਛੋਟ ਛੱਪੇ ਕੋਈ ਫਿਕਸ ਨਹੀਂ, ਮਾੜਾ ਮੋਟਾ ਹੋ ਜਾਊਗਾ ਅੱਗਾ ਪਿੱਛਾ।
ਨਹੀਂ ਨਹੀਂ, ਹਾਂ ਛੋਟ ਜ਼ਰੂਰ ਹੋਊਗੀ।
ਹਾਂ ਠੀਕ ਆ ਜੀ।
ਹਾਂ ਕਰਾਂਗੇ ਮਾਨ ਤਾਨ ਥੋੜ੍ਹਾ।
ਲਓ ਜੀ, ਛੋਟ ਛੱਪਾ ਦੋਸਤੋ ਮੌਕੇ ਤੇ ਮਾਨਤਾਨ ਹੋ ਜਾਊਗਾ 86,000 ਦੇ ਵਿੱਚੋਂ, ਠੀਕ ਆ। ਮੱਝ ਤੁਸੀਂ ਵੇਖ ਲਈ ਆ, ਪਸੰਦ ਆਊਗੀ ਤੁਹਾਡੇ, ਠੀਕ ਆ। ਅਗਲੀ ਇੱਕ ਤੁਹਾਨੂੰ ਹੋਰ ਦਿਖਾਉਣੇ ਦੋਸਤੋ, niliravi ਦੀ ਝੋਟੀ ਆ, ਠੀਕ ਆ ਜੀ। ਸੂਆ ਪੁੱਛ ਲੈਂਦੇ ਆ। ਅੱਛਾ ਗੋਪੀ ਵੀਰੇ, ਗੱਭਣ ਤੇ ਸੂਆ ਕਿੰਨਵਾਂ ਸੂਗੀ?
ਇਹ ਗੱਭਣ ਆ ਦੂਜਾ, ਇਹਦੇ ਜੇ 10 ਦਿਨ ਰਹਿੰਦੇ।
ਦੂਜਾ, 10 ਦਿਨ ਆ, ਦਿਨ ਤਾਂ ਫਿਰ ਖੁੱਲੇ ਡੁੱਲੇ ਲੈ ਜਾਣੇ ਨੇ, ਠੀਕ ਆ ਜੀ।
ਹਾਂਜੀ, ਤੇ ਆਹ ਖੁੱਲੇ ਡੁੱਲੇ ਲੈ ਜਾਣੇ ਜੀ।
ਤੇ ਬਾਕੀ ਫੇਸ ਕੁਆਲਿਟੀ ਦੋਸਤੋ ਤੁਹਾਨੂੰ ਬਾਹਰ ਕੱਢ ਕੇ ਪਸ਼ੂ ਦਿਖਾਉਣੇ ਆ। ਜਸ਼ਨ ਇਹਨੂੰ ਬਾਹਰ ਹੀ ਖੋਲ੍ਹ ਲਓ। ਚਾਰੇ ਜੇਕਰ ਦੋਸਤੋ ਮਾਰਕਿੰਗ ਵੱਲ ਵੇਖੀਏ ਤੇ ਮਾਰਕਿੰਗ ਚਾਰੇ ਪੈਰਾਂ ਤੇ, ਬਹੁਤੇ ਵੀਰ ਨਿਸ਼ਾਨਾਂ ਨੂੰ ਵੇਖ ਕੇ ਵੀ ਕਿਤੇ ਨਾ ਕਿਤੇ ਡਿਸਾਈਡ ਕਰਦੇ ਆ। ਚਾਰੇ ਪੈਰ ਧੋਤੇ ਆ, ਠੀਕ ਹੈ, ਜਿਹਨੂੰ ਆਪਾਂ ਕਹਿ ਲਈਏ ਪੈਰ ਧੋਤੇ ਆ, ਚਾਰੇ ਪੈਰਾਂ ਦੇ ਨਿਸ਼ਾਨ ਆ। ਪਤਲੇ ਪਿੰਡੇ ਦੀ ਮੱਝ ਝੋਟੀ ਤੁਸੀਂ ਮੰਨਿਓ, ਠੀਕ ਹੈ। ਦੂਜਾ ਸੂਆ ਇਹ ਸੂਣੀ ਹੈ, ਠੀਕ ਹੈ। ਸਿੰਗਾਂ ਦੀ ਬਣਤਰ, ਫੇਸ ਕੁਆਲਿਟੀ ਤੁਹਾਨੂੰ ਹਰ ਪੱਖ ਹਰ ਐਂਗਲ ਤੋਂ ਦਿਖਾਉਣ ਦੀ ਕੋਸ਼ਿਸ਼ ਰਹੂਗੀ ਦੋਸਤੋ, ਠੀਕ ਆ। ਤੇ 10 ਦਿਨ ਹਜੇ ਲੈ ਜਾਊਗੀ, ਠੀਕ ਆ, 10 ਦਿਨ ਲੈ ਜਾਊਗੀ। ਬਾਕੀ ਆਹ ਝੋਟੀ ਦੀ ਬਾਡੀ ਬਣਤਰ ਆ ਜੀ, ਠੀਕ ਆ। ਪੂਛ ਉੱਪਰ ਤੱਕ ਵਾਈਟ ਆ, ਥਣ ਲੇਵਾ ਤੁਸੀਂ ਵੇਖ ਲਓ, ਬਿਲਕੁਲ ਧਾਰਾਂ ਪਾਉਣੀਆਂ ਸ਼ੁਰੂ ਕਰਤੀਆਂ। ਤੇ ਇੱਕ ਵਾਰੀ ਇਹਨੂੰ ਘੁਮਾ ਲਓ, ਫੇਸ ਦਿਖਾ ਦਈਏ ਜੀ। ਆਹ ਦੇਖੋ, ਆਹ ਦੇਖੋ, ਠੀਕ ਆ ਜੀ। ਆਹ ਲਓ, ਬਿਲਕੁਲ ਸਟੇਟ ਜਿਹੜਾ ਦੋਸਤੋ ਹਾਫ ਆ ਕੇ ਬਿਲਕੁਲ ਟੁੱਟ ਕੇ ਤੇ ਬਿਲਕੁਲ ਨਾਸ ਬੱਗੀ, ਮੁੱਛ ਬੱਗੀ, ਠੀਕ ਆ। ਤੇ ਅੱਖ ਜਿਹੜੀ ਹੈ ਦੋਸਤੋ ਜਵਾਬ, ਬਿੱਲੀਆਂ ਅੱਖਾਂ ਨੇ ਤੇ ਚਾਰੇ ਪੈਰ ਧੋਤੇ। 10 ਦਿਨ ਪੂਰੇ ਹਜੇ ਕੱਢਦੀ ਹੈ ਝੋਟੀ, ਠੀਕ ਹੈ ਜੀ। ਤੁਸੀਂ ਸੌਦਾ ਕਰ ਲਿਓ ਦੋਸਤੋ, 10 ਕੁ ਦਿਨ ਸਾਂਭਣ ਦੀ ਲੋੜ ਆ, ਥੋੜ੍ਹਾ ਜਿਹਾ ਆਪਦੀ ਨਿਗਰਾਨੀ 'ਚ ਕੇਅਰ ਕਰ ਲਓਗੇ ਤੇ 10 ਦਿਨਾਂ ਤੱਕ ਜਿਹੜਾ ਇਸ ਝੋਟੀ ਨੇ ਸੂ ਪੈਣਾ। ਬਾਕੀ ਥਣ ਥੂਣ ਆਹ ਤੁਸੀਂ ਵੇਖ ਲਓ ਜੀ, ਠੀਕ ਹੈ ਜੀ। ਲਓ ਜੀ, ਭਾਂਡਾ ਗੁਰਪ੍ਰੀਤ ਬਾਈ ਰਹੂਗਾ ਬਿਲਕੁਲ ਪੱਧਰ ਬਖਾਲਾ ਬਣੂਗੀ।
ਹਾਂ ਫਿਕਸ ਜਿਹਾ ਆਰਡਰ ਰਹੂਗਾ।
ਅੱਛਾ ਅੱਛਾ, ਲਓ ਬਾਕੀ ਤਿੱਪਣ ਤੁੱਪਣ ਚੰਗੀ ਭਰਾਈ ਆ,
ਉੱਠੋ, ਮੈਂ ਪੂਰੀ ਆਪਦੀ ਤਸੱਲੀ ਕੀਤੀ ਆ, ਜਿੰਨੇ ਖੜਨੀ ਉਹ ਵੀ ਆਪਦੀ ਤਸੱਲੀ ਕਰਕੇ ਖੜੇ।
ਠੀਕ ਹੈ ਭਰਾ, ਆਪਦੀ ਤਸੱਲੀ ਕਰੇ ਹੈ।
ਹਾਂਜੀ,
ਤੇ ਕੀ ਮੁੱਲ ਵੀਰ ਲੈਣ ਦੇਣ?
ਇਹਦਾ ਵੀਰ ਜੀ ਆਪਾਂ ਛੋਟਾ ਹੀ ਮੁੱਲ ਕਰਨਾ, ਇਹਦਾ ਰੁਪਈਆ ਕਰਨਾ 68,000।
68,000 ਦੇ ਲਏ ਹੈ
ਹਾਂਜੀ ਹਾਂ, ਉਹਦੇ ਵਿੱਚੋਂ ਕੋਈ ਛੋਟ ਛੱਪਾ ਕਰਾਂਗੇ।
ਮੌਕੇ ਤੇ, ਠੀਕ ਹੈ ਜੀ।
ਹਾਂ ਮੌਕੇ ਤੇ।
ਲਓ ਵੀ ਦੋਸਤੋ, 68,000 ਦੇ ਵਿੱਚ ਤੁਹਾਨੂੰ ਜਿਹੜੀ ਇਹ ਝੋਟੀ ਮਿਲ ਜਾਊਗੀ, 68,000 ਮੁੱਲ ਆ ਤੇ ਉਹਦੇ ਵਿੱਚੋਂ ਹੀ ਛੋੜ ਛੱਪਾ ਮਾਨਤਾਨ ਦੋਸਤੋ ਜਿੰਨੀ ਵੀ ਗੁੰਜਾਇਸ਼ ਹੁੰਦੀ ਆ ਉਹ ਜ਼ਰੂਰ ਕਰ ਦਿੱਤੀ ਜਾਊਗੀ, ਮਾਣ ਤਾਨ ਵੱਲੋਂ ਕੋਈ ਕਸਰ ਨਹੀਂ ਛੱਡਦਾ ਵੀਰ। ਬਾਕੀ ਆਣ ਕੇ ਆਪਣੀ ਚੀਜ਼ ਪਸੰਦ ਕਰ ਲਿਓ, ਠੀਕ ਆ। ਬਹੁਤੇ ਵੀਰ ਆਨਲਾਈਨ ਸੌਦਾ ਕਰਦੇ ਆ। ਮੈਂ ਜਿਹੜੀ ਆ ਦੋਸਤੋ ਹਰ ਵਾਰ ਤੁਹਾਨੂੰ ਕਹਿ ਦੇਣਾ ਵੀ ਪਹਿਲ ਜਿਹੜੀ ਆ ਘਰ ਤਸੱਲੀ ਨੂੰ ਦੇ ਲਿਆ ਕਰੋ, ਤਾਂ ਜੋ ਕੱਲ੍ਹ ਨੂੰ ਕਿਸੇ ਤਰ੍ਹਾਂ ਦਾ ਕੋਈ ਵੀਰ ਇਹ ਨਾ ਸਮਝੇ ਵੀ ਮੇਰੇ ਨਾਲ ਧੋਖਾ ਹੋਇਆ। ਅੱਛਾ ਗੋਪੀ ਵੀਰ, 68,000 ਦੇ ਵਿੱਚੋਂ ਛੋਟ ਛੱਪਾ ਹਨਾ?
ਹਾਂ, ਛੋਟ ਛੱਪਾ ਹੋਊਗਾ।
ਠੀਕ ਆ। ਇਸ ਤੋਂ ਬਾਅਦ ਇੱਕ ਵੱਡੀ ਮੈਨੂੰ ਲੱਗਦਾ ਬਿਲਕੁਲ ਟੈਂਕੀ ਆ ਗਈ ਆਪਣੇ ਕੋਲ ਮੱਝ ਹੈ।
ਟੈਂਕੀ ਆ ਗਈ। ਹਾਂਜੀ,
ਇੱਕ ਮੱਝ ਦੋਸਤੋ ਅਗਲੀ ਤੁਹਾਨੂੰ ਦਿਖਾਉਣੇ ਆ। ਥਣ ਚੱਡੇ ਦੀ ਕਾਫੀ ਖੂਬਸੂਰਤ ਆ, ਸਾਫ਼ ਸਫਾਈ ਤੁਸੀਂ ਵੇਖੋਗੇ, ਹਵਾਨੇ ਚੱਡੇ ਦੀ ਬਹੁਤ ਜ਼ਿਆਦਾ ਸੋਹਣੀ ਤੇ ਹਾਈਟ ਵੱਡੀ ਆ, ਹਾਈਟ ਵੱਡੀ ਆ।
ਹਾਈਟ ਵੀ ਵੱਡੀ, ਵਜਨ ਦੀ ਵੀ ਤੇ ਥਣ ਚੱਡੇ ਦੀ ਵੀ ਵੱਡੀ ਆ। ਇਹ ਨਹੀਂ ਵੀ ਕੋਈ ਨਾਰਮਲ ਜਿਹਾ ਭਾਂਡਾ, ਉਹ ਭਾਂਡਾ ਵੱਡਾ ਵਾ।
ਵਾਹ ਜੀ ਵਾਹ।
ਹਾਂ,
ਠੀਕ ਆ ਵੀ ਹਰ ਪਾਸਿਓਂ ਦੋਸਤੋ। ਔਰ
16-17 ਲੀਟਰ ਦੀ ਕਪੈਸਿਟੀ ਵਾਲੀ।
ਲਓ ਜੀ, ਵੀ ਭਾਂਡਾ ਦੋਸਤੋ ਕਾਫੀ ਸੋਹਣਾ, ਠੀਕ ਆ ਜੀ। ਪੰਡਾ ਪਾਈ ਖੜੀ ਆ ਅੱਜ ਦੇ ਟਾਈਮ ਇਹ ਮੱਝ। ਤੇ ਗੋਪੀ ਵੀਰ ਪੂਰੀ ਡਿਟੇਲ ਦੱਸ ਦਿਓ, ਸੂਬਾ ਕਿੰਨਵਾਂ ਸੂਬਾ ਹੈਗੀ ਹੈ?
ਇਹ ਵੀ ਜੀ ਤੀਜੇ ਸੂਏ ਸੂਣਾ।
ਠੀਕ ਆ ਜੀ।
ਹਾਂ, ਘਰ ਵਾਲੇ ਤਾਂ ਆਂਦੇ ਵੀ 16-17 ਲੀਟਰ ਚੋਇਆ, ਪਰ ਆਪਾਂ ਤੁਹਾਨੂੰ ਗੱਭਣ ਦੀ ਜਿਸ ਤਰ੍ਹਾਂ ਮਰਜ਼ੀ ਕੋਈ ਤਸੱਲੀ ਕਰਕੇ ਖੜੇ, ਪਰ ਜਿੱਡਾ ਭਾਂਡਾ ਇਹਨੇ ਦੇਣਾ ਵੀ ਆ। ਹਾਂਜੀ, ਹਾਂ, ਆਪਾਂ ਉਮੀਦ ਕਰ ਸਕਦੇ ਹਾਂ।
ਉਮੀਦ ਕਰ ਸਕਦੇ ਕਿਉਂਕਿ ਜਿਹੋ ਜੀ ਮੈਨੂੰ ਲੱਗਦਾ ਜਿੰਨਾ ਭਾਂਡਾ ਉਨੀ ਉਮੀਦ ਹੁੰਦੀ ਵੀ ਇਹਦੇ 'ਚ ਇੰਨਾ ਕੁਝ ਪੈ ਜਾਊਗਾ।
ਹਾਂਜੀ, ਹਾਂ, ਇੰਨਾ ਕੁ ਪੈ ਜਾਊਗਾ।
ਤੇ ਭਾਂਡਾ ਵਿਖਾਲਾ ਸੋਹਣਾ, ਸਟਰਕਚਰ ਚੰਗਾ ਲੇਵੇ ਦਾ, ਤੱਕ ਜਿੰਨੀ ਕੁ ਅੱਗੇ ਨੂੰ ਉਨੀ ਕੁ ਬੈਕ ਸਾਈਡ ਨੂੰ ਚੁੱਕ ਕੇ ਮਾਰੀ ਆ।
ਉਨੀ ਕੀ ਬੈਕ ਸਾਈਡ।
ਅੱਛਾ ਗੋਪੀ ਵੀਰ, ਤੀਜਾ ਸੂਆ, ਦਿਨ ਹਜੇ ਕੱਢ ਜੂ ਕੋਈ 5-4 ਦਿਨ?
ਇਹ ਵੀਰ ਜੀ ਇਹਦੇ ਸੂਣ ਦੇ ਵਿੱਚ 8 ਦਿਨ ਤੋਂ 8 ਤੋਂ 7, 8 ਤੋਂ 7 ਤੋਂ ਅਜੇ ਨਾਰਮਲ ਪਏ।
ਇਹ ਘਰ ਵਾਲਿਆਂ ਨੇ ਜਿਵੇਂ ਦੱਸਿਆ ਪਿੱਛੋਂ।
ਹਾਂਜੀ, ਜਿਸ ਤਰ੍ਹਾਂ ਆਪਾਂ ਨੂੰ ਪਿੱਛੋਂ ਦੱਸਿਆ ਉਸ ਤਰ੍ਹਾਂ ਹੀ ਆਪਾਂ ਅੱਗੇ ਦੱਸਣਾ।
ਠੀਕ ਹੈ ਜੀ,
ਤੇ ਲੈਣੇ ਵੀ ਅਜੇ ਪੁੜਿਆਂ ਨੂੰ ਅਜੇ ਪਤਾ ਵੀ ਕੋਈ ਨਹੀਂ ਗੱਡਾ।
ਬਿਲਕੁਲ। ਕੋਈ ਪੁੜੇ ਪੜੇ ਦੋਸਤੋ ਹਜੇ ਨਵਾਏ ਨਹੀਂਗੇ, ਨਾਰਮਲੀ ਜਿਉਂ ਦੀ ਤਿਉਂ ਹੀ ਹੈ, ਠੀਕ ਆ। ਹੋ ਸਕਦਾ 5-4 ਦਿਨ ਜਾਂ ਹਫਤਾ 6 ਦਿਨ ਕੱਢ ਜੇ, ਠੀਕ ਆ ਜੀ। ਤੇ ਜਿੱਡੀ ਮੱਝ ਰਾਜੀ ਆ ਦੋਸਤੋ, ਉਮੀਦ ਵੀ ਕਰ ਸਕਦੇ ਆ ਵੀ ਕੋਈ 2-3 ਦਿਨ ਪਸ਼ੂ ਵੈਸੇ ਹੀ ਵੱਧ ਲੈ ਜਾਂਦਾ। ਲਿੱਸਾ ਫਿੱਕਾ ਪਸ਼ੂ ਜਿਹੜਾ ਉਹ ਸੂ ਪੈਂਦਾ, ਆਏ ਦਿਨਾਂ ਤੋਂ ਵੀ 2 ਦਿਨ 3 ਦਿਨ ਘੱਟ ਕੇ ਵੀ ਸੂ ਪੈਂਦੇ ਆ, ਪਰ ਰਾਜੀ ਪਸ਼ੂ ਆ ਜਿਹੜਾ ਦੋਸਤੋ ਕੋਈ 2-3 ਦਿਨ ਉੱਪਰ ਵੀ ਟਪਾ ਜਾਂਦਾ, ਠੀਕ ਆ। ਬਾਕੀ ਖੋਲ ਕੇ ਜਸ਼ਨ ਇਹਨੂੰ ਇੱਧਰ ਬਾਹਰ ਕੱਢ ਲਿਓ ਤੇ ਤੋੜ ਕੇ ਦਿਖਾਉਣੇ ਆ। ਸਿੰਗੀ ਸੁੰਗੀ ਬਹੁਤ ਸੋਹਣੀ ਆ, ਸੂਆ ਤੀਜਾ, ਵੱਡੀ ਮੱਝ ਆ ਦੋਸਤੋ, ਠੀਕ ਆ। ਹਾਈਟ ਕੱਦ ਦੀ ਵੱਡੀ ਆ, ਆਰਡਰ ਕੁਆਲਿਟੀ ਦੀ ਵੱਡੀ ਆ। ਪੂਛੋ ਬੇਸ਼ੱਕ ਦੋਸਤੋ ਤੁਸੀਂ ਵੇਖ ਸਕਦੇ ਹੋ ਹਾਫ ਪੂਛ ਤੋਂ ਬਿਲਕੁਲ ਲੰਡੀ ਆ, ਤੇ ਪਰ ਕੰਮਕਾਰ ਤੁਸੀਂ ਵੇਖੋ ਦੋਸਤੋ, ਕਾਰਗੁਜ਼ਾਰੀ ਵੇਖੋਗੇ ਤਾਂ ਮੈਨੂੰ ਲੱਗਦਾ ਪੂਰੀ ਰਿਕਾਰਡ ਤੋੜ ਹੋਊਗੀ, ਪੂਰੀ ਕਾਰਗੁਜ਼ਾਰੀ ਇਸ ਮੱਝ ਦੀ, ਠੀਕ ਆ ਜੀ। ਆਰਡਰ ਕੁਆਲਿਟੀ ਕਾਫੀ ਬੈਸਟ ਲੱਗੀ ਆ ਤੇ ਸਿੰਗੀ ਸੁੰਗੀ ਬਿਲਕੁਲ ਦੋਨੋਂ ਸਿੰਗ ਦੋਸਤੋ ਬਿਲਕੁਲ ਰਾਊਂਡ ਸ਼ੇਪ ਦੇ ਵਿੱਚ ਗੋਲ ਆ, ਠੀਕ ਆ। ਤੇ ਆਹ ਵੇਖੋ ਪਤਲੇ ਪਿੰਡੇ ਦੀ ਤੇ ਨਾੜਾਂ ਨੂੜਾਂ ਨਾਰਮਲੀ ਵੇਨ ਵੂਨ ਕਾਫੀ ਜ਼ਿਆਦੀਆਂ ਆਲ ਪਿੰਡੇ ਸਾਰੇ ਪਿੰਡੇ ਦੇ ਦੋਸਤੋ ਜਿਹੜੀਆਂ ਉੱਭਰੀਆਂ ਹੋਈਆਂ ਨੇ। ਬਾਕੀ ਮੇਨ ਜਿਹੜੀ ਗੱਲ ਆ ਦੋਸਤੋ ਹਵਾਨੇ ਲੇਵੇ ਨੂੰ ਲੈ ਕੇ ਵੀ ਥਣ ਚੱਡਾ ਸੋਹਣਾ, ਸਾਫ ਆ, ਸ਼ੁੱਧ ਆ, ਨਿੱਗਰ ਲੇਵਾ। ਵੀ ਉਮੀਦ ਇਹ ਆ ਵੀ ਦੋਸਤੋ ਦੁੱਧ ਚੰਗੇ ਦੀ ਉਮੀਦ ਕਰ ਸਕਦੇ ਆ, ਕਿਉਂਕਿ ਪਸ਼ੂ ਹਜੇ ਸੂਣਾ ਭਰਿਆ ਭਾਂਡਾ। ਜੇਕਰ ਪਹਿਲਾਂ ਹੀ ਨੈਗੇਟਿਵਿਟੀ ਹੋਈ ਤਾਂ ਦੋਸਤੋ ਮੈਨੂੰ ਲੱਗਦਾ ਵੀ ਪੱਠਾ ਇੱਕ ਟੋਕਰਾ ਨਹੀਂ ਪੈਂਦਾ ਹੈਗਾ। ਜੇਕਰ ਪਹਿਲਾਂ ਪੋਜ਼ੀਟਿਵਿਟੀ ਹੋਈ ਦੋਸਤੋ ਤੇ ਬੰਦੇ ਦਾ ਜਿਹੜਾ ਰੂਹ ਕਰਦੀ ਹੈ ਵੀ ਸੇਵਾ ਚੰਗੀ ਕਰੀਏ, ਕਿਉਂਕਿ ਵਿਖਾਲਾ ਚੰਗਾ, ਮੱਝ ਚੰਗੀ ਪੀਕ ਦਾ ਜਿਹੜਾ ਦੋਸਤੋ ਰਿਜ਼ਲਟ ਵੇਖਣ ਦੇ ਵਿੱਚ ਮਿਲੂਗਾ। ਅੱਛਾ ਗੋਪੀ ਵੀਰ, ਮੁੱਲ ਇਹਦਾ ਕੀ ਕੀਤਾ ਫਿਰ?
ਇਹਦਾ ਵੀਰ ਜੀ 1.5।
ਅੱਛਾ ਜੀ, 1,05,000, ਠੀਕ ਹੈ ਜੀ।
ਹਾਂਜੀ, ਹਾਂ, 1.5।
ਤੇ ਬਾਕੀ ਮੌਕੇ ਤੇ ਛੋਟ ਛੱਪੇ ਤਾਂ ਹੁੰਦੇ ਰਹਿੰਦੇ ਹੈ।
ਆਹੋ, ਉਹ ਤਾਂ ਹੁਣ ਚੱਲੀ ਜਾਣੇ ਆ ਤੇ।
ਬਿਲਕੁਲ।
ਹਾਂਜੀ, ਮੈਂ ਨਾ ਐ ਕਿਤੇ ਜਿਹੜਾ ਤਿੱਪੂਗਾ ਛੱਡ ਕੇ ਨਹੀਂ ਜਾਂਦਾ।
ਤਾਂ ਤਿੱਪਣ ਤੁੱਪਣ ਦੇ ਵਿੱਚ ਪੋਲੀ ਰਹੂਗੀ, ਚਵਾਈ ਚੁਬੀ ਉਮੀਦ ਪੋਲੀ ਹੋ ਜਾਂਦੀ ਨਾ ਫਿਰ।
ਆਪਾਂ ਇਹਨੂੰ ਚਲੋ ਕਿਲੋ ਅੱਧਾ ਕਿਲੋ ਆਪਾਂ ਤਿੱਪ ਕੇ ਲਿਆਏ ਆ, ਕਿਉਂਕਿ ਗਾਂਹ ਵੀ ਆਪਾਂ ਤਸੱਲੀ ਦੇਣੀ ਹੁੰਦੀ, ਅਗਲਾ ਆ ਕੇ ਕਰੇ ਤਸੱਲੀ। ਜੇ ਕੋਈ ਆਨਲਾਈਨ ਵੀ ਵੀਰ ਖਰੀਦਦਾ ਨਾ, ਟੈਂਪੂ ਤੋਂ ਤਸੱਲੀ ਕਰਕੇ ਲਾਵੇ, ਉਸ ਤਰ੍ਹਾਂ ਭਾਵੇਂ ਕਿਰਾਇਆ ਪਾ ਤੇ ਕਿਰਾਇਆ ਵੀ ਆਪਣਾ ਹੋਊ, ਕਿਉਂਕਿ ਆਪਾਂ ਪੂਰੀ ਆਪਦੀ ਐਡੀ ਮਾਈ ਦੀ ਵੀਰ ਜੀ ਤਸੱਲੀ ਕਰਨੀ ਪੈਂਦੀ ਹੈ।
ਬਿਲਕੁਲ। ਬਿਲਕੁਲ।
ਹਾਂ ਹਾਂਜੀ, ਲੱਖ ਰੁਪਈਆ।
ਲੱਖ ਰੁਪਈਆ ਲੱਗਣਾ ਜੀ। ਵੱਡੀ ਰਕਮ ਦੋਸਤੋ ਲੱਗ ਜਾਂਦੀ ਆ। ਰਕਮ ਦੋਸਤੋ ਚਾਹੇ ਕਿਸੇ ਨੇ 50,000 ਲਾਉਣੀ ਆ, ਉਹਦੇ ਲਈ ਉਹ ਵੀ ਕਈ ਵਾਰ ਵੱਡੀ ਹੁੰਦੀ ਆ, ਪਰ ਲੱਖ ਰੁਪਈਆ ਲੱਗਣਾ ਮੇਰੇ ਵੀਰ, ਪਹਿਲਾਂ ਤਸੱਲੀ ਕਰ ਲਿਓ, ਮੈਂ ਵਾਰ-ਵਾਰ ਕਹਿ ਰਿਹਾ, ਕਿਉਂਕਿ ਸਾਵਾਂ ਵਾਲੀ ਚੀਜ਼ ਆ, ਇੱਥੇ ਬੰਦੇ ਦਾ ਨਹੀਂ ਪਤਾ, ਆਪਾਂ ਕਈ ਵਾਰ ਕਹਿ ਦਿੰਦੇ ਆ। ਤੇ ਇਹ ਫਿਰ ਵੀ ਜਿਹੜੇ ਦੋਸਤੋ ਜਾਨਵਰ ਆ, ਪਸ਼ੂ ਆ, ਕਈ ਵਾਰ ਵਾਧੇ ਘਾਟੇ ਸਫ਼ਰਾਂ ਦੇ ਵਿੱਚ ਆਉਣ ਜਾਣ ਦੇ ਵਿੱਚ ਕਈ ਤਰ੍ਹਾਂ ਦੀਆਂ ਕੋਈ ਪਰੇਸ਼ਾਨੀਆਂ ਵੇਖਣੀਆਂ ਸਾਹਮਣੇ ਆ ਜਾਂਦੀਆਂ ਨੇ। ਫਿਲਹਾਲ 1,05,000 ਕੀਮਤ ਵਿੱਚੋਂ ਲੈਸ ਮਾਨਤਨ ਮੌਕੇ ਤੇ, ਠੀਕ ਆ। ਤੇ ਇਹ ਮੱਝ ਦੋਸਤੋ ਆਪਾਂ ਤੁਹਾਨੂੰ ਦਿਖਾਤੀ ਆ ਤੀਜੇ ਨੰਬਰ ਤੇ। ਇੱਕ ਚੌਥੇ ਨੰਬਰ ਤੇ ਜਿਹੜੀ ਇੱਕ ਹੋਰ ਤੁਹਾਨੂੰ ਮੱਝ ਦਿਖਾਉਣੀ ਆ, ਮੱਝ ਉਹ ਵੀ ਬਾਡੀ ਬਣਤਰ ਦੀ ਬਿਲਕੁਲ ਤੁਸੀਂ ਵੇਖੋਗੇ ਤੇ ਇੱਕ ਦੂਜੀ ਦਾ ਬਿਲਕੁਲ ਤੋੜ ਆ। ਆ ਵੇਖੋ ਕੋਈ ਤੋੜ ਨਹੀਂਗਾ ਤੇ ਬਿਲਕੁਲ ਬਰਾਬਰ ਨੇ ਹਾਈਟ ਕੱਦ ਦੀਆਂ, ਫੁੱਲ ਵੱਡੀਆਂ, ਸਿੰਗਾਂ ਸੁੰਗਾਂ ਦੀ ਬਣਤਰ ਬਹੁਤ ਜ਼ਿਆਦਾ ਸੋਹਣੀ ਆ। ਤੇ ਇੱਕ ਗੱਲ ਇਹ ਵੀ ਜ਼ਰੂਰੀ ਹੈਗੀ ਦੋਸਤੋ ਵੀ ਸ਼ਾਹੀ ਛੂਈ ਵੇਖੋ ਬਿਲਕੁਲ ਬਲੈਕ ਆ, ਜੈਡ ਬਲੈਕ। ਪੂਛ ਤੇ ਵੀ ਇੱਕ ਵਾਲ ਵਾਈਟ ਨਹੀਂਗਾ ਤੇ ਮੱਥੇ ਤੇ ਵੀ ਕੋਈ ਵਾਲ ਨਹੀਂਗਾ ਚਿੱਟਾ। ਅੱਛਾ ਗੋਪੀ ਭਾਈ, ਸੂਆ ਇਹ ਕਿੰਨਵਾਂ ਸੂਵੇਗੀ?
ਇਹ ਦੂਜਾ ਸੂਆ ਜੀ, ਦੂਜਾ।
ਤੀਜਾ, ਦੂਜਾ।
ਹਾਂਜੀ।
ਤੇ ਕੀ ਉਮੀਦ ਹੈਗੀ, ਕੋਈ ਪੁੱਛਿਆ ਰਿਕਾਰਡ, ਕੋਈ ਦੋ ਦੇ ਦਿੰਦੀ ਰਹੀ ਹੈ 11-12 ਲੀਟਰ
ਤੇ ਹਾਂ, 11.5 12 ਲੀਟਰ ਉਹਨਾਂ ਚੋਇਆ ਵਾ।
ਪਹਿਲਣ ਥੱਲਿਓ?
ਹਾਂ, ਪਹਿਲਾਂ ਥੱਲਿਓ।
ਠੀਕ ਆ।
ਤੇ ਭਾਂਡਾ ਇਹ ਵੀ ਕਰਮ ਵਾਲੀ ਚੰਗਾ ਬਣਾਈ ਖਲੋਤੀ ਆ।
ਅੱਛਾ, ਦਿਨ ਹਜੇ ਲੈਂਦੀ ਹੈ ਵੀ ਕੋਈ 8-7?
ਇਹ ਲੈ ਜੂਗੀ।
8-7,
ਹਾਂ, 6 7 6 7 ਖੜੂਗੀ, ਜਿਹੜੇ ਉਹਨਾਂ ਦੱਸੇ ਰਹਿੰਦੇ।
ਠੀਕ ਆ। ਲਓ ਜੀ, ਵੀ 6-7 6-7 ਦੋਸਤੋ ਦਿਨ ਹਜੇ ਰਹਿੰਦੇ ਆ, ਠੀਕ ਆ।
ਹਾਂਜੀ ਹਾਂ, ਰਹਿੰਦੇ।
ਬਾਕੀ ਮੈਂ ਇਹ ਵੀ ਪੂਰੀ ਰਾਜੀ ਆ, ਨਿੱਗਰ ਆ ਤੇ ਵੱਡੀ ਆ, ਕੱਦ ਬੁੱਤ ਤੁਸੀਂ ਵੇਖੋਗੇ ਦੋ ਮੱਝਾਂ ਦਾ ਸੇਮ ਆ, ਜਿਹੜੀ ਤੁਹਾਨੂੰ ਤੀਜੇ ਨੰਬਰ ਤੇ ਦਿਖਾਈ ਤੇ ਚੌਥੇ ਨੰਬਰ ਤੇ ਆ। ਤੇ ਜਸ਼ਨ ਭਾਈ ਨੂੰ ਖੋਲ ਕੇ ਕੱਢ ਕੇ ਵੀ ਬਾਹਰ ਦਿਖਾਓ, ਠੀਕ ਹੈ ਜੀ। ਤੇ ਫੇਸ ਕੁਆਲਿਟੀ, ਥਣ ਚੱਡਾ ਦੋਸਤੋ ਸੱਜੇ ਖੱਬਿਓਂ ਹਰ ਪਾਸਿਓਂ ਇਹ ਵੀ ਆਪਾਂ ਦਿਖਾ ਕੇ ਤਸੱਲੀ ਕਰਵਾ ਦਿੰਨੇ ਆ। ਤੇ ਮੇਨ ਪਰਪਸ ਦੋਸਤੋ ਇਹ ਆ ਵੀ ਕਿਸੇ ਖਰੀਦਦਾਰ ਵੀਰ ਦਾ ਕੋਈ ਟਾਈਮ ਨਾ ਖਰਾਬ ਹੋਵੇ, ਜਾਇਆ ਨਾ ਜਾਵੇ ਟਾਈਮ, ਕਿਉਂਕਿ ਦੂਰੋਂ ਨੇੜਿਓਂ ਵੀ ਕਈ ਵਾਰ ਹੁੰਦਾ ਵੀ ਕਿਸੇ ਆਂਢ ਗੁਆਂਢ ਪਿੰਡ ਦੇ ਵਿੱਚੋਂ ਕਿਸੇ ਨੇ ਉੱਠ ਕੇ ਨਹੀਂ ਆਉਣਾਗਾ, ਆਉਂਦੇ ਹੋਣਗੇ ਦੋਸਤੋ, ਪਰ ਜਿਹੜਾ ਵੀਰ ਕੋਈ 100-200 ਕਿਲੋਮੀਟਰ ਦੀ ਦੂਰੀ ਤੇ ਆ ਰਿਹਾ, ਉਹਨੂੰ ਇੱਕ ਬਿਲਕੁਲ ਜਿਹੜੀ ਆ ਪਾਰਦਰਸ਼ੀ ਢੰਗ ਨਾਲ ਇੱਕ ਬਿਲਕੁਲ ਟਰਾਂਸਪੇਰੈਂਸੀ ਮੁੱਖ ਰੱਖ ਕੇ ਦੋਸਤੋ ਚੀਜ਼ ਦਿਖਾਈ ਜਾਵੇ, ਤਸੱਲੀ ਨਾਲ ਦਿਖਾਈ ਜਾਵੇ, ਕਿਸੇ ਐਂਗਲ ਤੋਂ ਕਿਸੇ ਪੱਖ ਤੋਂ ਕਿਸੇ ਦੇ ਮਨ ਦੇ ਵਿੱਚ ਇਹ ਨਾ ਰਹਿ ਜੇ ਵੀ ਕੋਈ ਚੀਜ਼ ਆਪਾਂ ਦੇਖਣੋਂ ਰਹਿ ਗਏ ਆ, ਠੀਕ ਆ। ਤੇ ਆਹ ਜਿਹੜਾ ਦੋਸਤੋ ਥਣ ਚੱਡਾ ਵੇਖੋ, ਠੀਕ ਆ ਜੀ। ਢਿੱਲ ਢੁੱਲ ਹਜੇ ਕਰਮਾਂ ਵਾਲੀ ਦੀ ਗੱਲ ਕਰ ਲਈਏ ਦੋਸਤੋ ਤੇ ਵਿਖਾਈ ਦੇ ਰਹੀ ਹੈ, ਢਿੱਲ ਢੁੱਲ ਦਾ ਕਾਫੀ ਆ। ਬਾਕੀ 2, 4, 5 ਦਿਨਾਂ ਵਿੱਚ ਹੋਰ ਕਿੰਨਾ ਕੁ ਬਣ ਕੇ ਤਿਆਰ ਹੁੰਦੀ ਆ, ਉਹ ਆਪਾਂ ਅੱਗੇ ਸਮੇਂ ਤੇ ਛੱਡ ਦਿੰਦੇ ਆ, ਠੀਕ ਆ। ਤੇ ਹਾਈਟ ਕੱਦ ਆ ਤੁਸੀਂ ਆਪ ਹੀ ਜਿਹੜਾ ਆਈਡੀਆ ਲਾ ਲਓ ਵੀ ਵੱਡੀ ਹਾਈਟ ਕੱਦ ਆ, ਸੋਹਣੀ ਆ, ਠੀਕ ਆ ਜੀ। ਤੇ ਕੋਈ ਵੀ ਰਹੂਗਾ, ਜਿੰਨਾ ਕਿ ਤੁਹਾਨੂੰ ਦੋਸਤੋ ਦਿਖਾਇਆ ਜਾਊਗਾ, ਮੈਨੂੰ ਲੱਗਦਾ ਵੀ ਓਡਾ ਹੀ ਕੋਈ ਤੁਸੀਂ ਜੱਜਮੈਂਟ ਕਰਕੇ ਆਓਗੇ ਵੀ। ਆਹ ਦੇਖੋ ਗੋਪੀ ਵੀਰ, ਬਾਕੀ ਤਿੱਪਣ ਵਧੀਆ, ਓਕੇ ਰਿਪੋਰਟ।
ਮੈਂ ਨਾ ਗੱਲਾਂ ਹੀ ਗਾਂਹ ਤੇ।
ਲਿਓ ਜੀ, ਆਹ ਦੇਖੋ ਜੀ।
ਤਿੱਪਣ ਨੂੰ ਵਧੀਆ, ਚਵਾਈ ਦੋਹਾਂ ਦੀ ਰੂੰ ਵਰਗੀ ਨਿਕਲੂਗੀ।
ਠੀਕ ਆ ਜੀ, ਠੀਕ ਹੈ। ਨਾਰਮਲ ਇੱਕ ਥੋੜਾ ਲਿਟਲ ਥਣ ਵੱਡਾ ਵਿਖਾਉਂਦੀ, ਕੋਈ ਚੱਕਰ ਤੇ ਨਹੀਂ ਉਹਦਾ?
ਨਾ, ਕੋਈ ਚੱਕਰ ਨਹੀਂ ਵੀਰ, ਭਾਵੇਂ ਟੀਕਾ ਲਾ ਕੇ, ਮੈਂ ਆਪਾਂ ਟੀਕਾ ਲਾ ਕੇ ਪਾਸ ਕਰਕੇ ਲਿਆਇਆ।
ਅੱਛਾ ਅੱਛਾ, ਵੀ ਆਪਦਾ ਪੂਰਾ ਭਰਾ ਕੇ ਵੇਖੋ।
ਉਸ ਤਰ੍ਹਾਂ ਨਹੀਂ, ਆਪਾਂ ਆਪਦੀ ਪੂਰੀ ਤਸੱਲੀ ਕਰਕੇ।
ਹਾਂ, ਤੇ ਮੁੱਲ ਇਹਦਾ ਕੀ ਰਹੂਗਾ ਗੋਪੀ ਵੀਰ?
ਜਿਹੜੇ ਇਹਦਾ ਵੀਰ ਜੀ 1.5।
1.5।
ਹਾਂਜੀ, ਸੇਮ ਸੇਮ
ਸੇਮ ਸੇਮ ਹੈ। ਠੀਕ ਆ, ਕੱਦ ਵੀ ਸੇਮ ਸੇਮ ਤੇ ਮੈਨੂੰ ਲੱਗਦਾ ਵੀ ਜਲਵੇ ਵੀ ਇਹਨਾਂ ਦੇ ਸੇਮ ਸੇਮ ਹੈ।
ਸੇਮ ਸੇਮ ਹੀ ਹੋਣੇ ਜਲਵੇ ਵੀ ਇਹਨਾਂ ਦੇ।
ਪੂਰੇ ਕਰਤੱਬ ਜੌਹਰ ਜਿਹੜੇ ਆ ਦੋਸਤੋ ਉਹਦੇ ਵੀ ਸੇਮ ਸੇਮ ਵਿਖਾਉਣਗੀਆਂ ਮੱਝਾਂ, ਉਮੀਦ ਇਹ ਆ।
ਹਾਂ,
ਤੇ ਰੇਟ ਵੀ ਵੀਰਾਂ ਦਾ ਵੀ 1,05,000 ਆ ਦੋ ਮੱਝਾਂ ਦਾ, ਠੀਕ ਆ, ਜਿਹੜੀਆਂ ਲਾਸਟ ਤੇ ਤੁਹਾਨੂੰ ਦਿਖਾਤੀਆਂ ਨੇ। ਆਜੋ ਗੋਪੀ ਵੀਰ, ਇਸ ਤੋਂ ਬਾਅਦ ਅੱਗੇ ਵਹਿੜਾਂ ਦਿਖਾਈਏ।
ਬੜਾ ਦੇ ਜੀ।
ਅੱਗੇ ਦੋਸਤੋ ਤਿੰਨ ਵਹਿੜਾਂ ਨੇ, ਉਹ ਤੁਹਾਨੂੰ ਪ੍ਰੋਪਰ ਦਿਖਾ ਦਿੰਨੇ ਆ। ਆਜੋ ਜੀ, ਕਰਦੇ ਆ ਗੱਲਬਾਤ ਇਹਨਾਂ ਦੀ ਵੀ ਸਾਂਝੀ। ਸੋ ਪਹਿਲੇ ਨੰਬਰ ਤੇ ਆ ਲਾਲ ਵਹਿੜ ਆਪਣੇ ਕੋਲ, ਇਹ ਤਾਜੀ ਸੂਈ ਹੈ ਜੀ ਅੱਜ ਭਲਕੀ?
ਇਹ ਤਾਜੀ। ਨਹੀਂ, ਇਹ ਅੱਜ ਤੜਕੇ 4 ਵਜੇ ਜ਼ੋਰ ਪਾ ਗਈ, ਫੇਰ ਹੀ ਪੁਆਇੰਟ ਲਿਆਂਦੀ ਜ਼ੋਰ ਪਾ ਕੇ।
ਅੱਛਾ ਜੀ, ਅੱਜ ਮਾਰਨਿੰਗ ਜ਼ੋਰ ਪ੍ਰੋਪਰ ਪਾਤੀ ਆ।
ਹਾਂ, ਸਾਰੀ ਗਰੰਟੀ ਜ਼ੋਰ ਦੀ।
ਅੱਛਾ, ਤੇ ਕੋਈ ਚਵਾਈ ਕੀਤੀ, ਕੋਈ ਧਾਰਾਂ ਕੋਈ ਕੱਢੀਆਂ
ਇਹਦੇ ਸੋ 2.5-3 ਕਿਲੋ ਬੋਲਾ ਚੋਇਆ ਹਾਂਜੀ, ਬਿਲਕੁਲ ਓਕੇ।
ਅੱਜ ਮਾਰਨਿੰਗ? ਤੇ ਵਧੀਆ ਨਿਕਲੀ ਚਵਾਈ? ਠੀਕ ਹੈ ਜੀ। ਤੇ ਮਗਰ ਬੱਚਾ ਵੱਛਾ?
ਇਹ ਨਹੀਂ, ਵਛੀ।
ਵੱਛੀ ਆ।
ਹਾਂਜੀ,
ਲਓ ਜੀ, ਗਿੱਲਾ ਨਾੜੂ ਦੋਸਤੋ ਬਿਲਕੁਲ ਬੱਚੇ ਦੇ ਨਾਲ, ਅੱਜ ਮਾਰਨਿੰਗ ਹੀ ਸੂਈ ਆ ਤੇ ਜੇਰ ਪ੍ਰੋਪਰ ਮਾਰਨਿੰਗ ਸੁਬਾਹ ਹੀ ਪਾਤੀ ਅੱਜ 22 ਸਤੰਬਰ ਨੂੰ।
ਬਰੀਡ ਵੇਖੋ ਵਛੀ ਦੀ,
ਤੇ ਜਾਤ ਪਾਤ ਵੇਖੋ ਬੱਚੀ, ਬਿਲਕੁਲ ਛੋਟਾ ਜਿਹਾ ਕੰਨ ਆ, ਜਾਤ ਜੂਤ ਵਿੱਚ ਬਰੀਡ ਵਿੱਚ ਪੂਰੀ ਹੈਗੀ ਬੱਚੀ, ਠੀਕ ਹੈ ਜੀ। ਮਗਰ ਤੇ ਆਪ ਵੈੜ ਜਿਹੜੀ ਤੁਸੀਂ ਵੇਖ ਲਓ ਜੀ, ਕ੍ਰੋਸ ਅੰਗ ਦੇ ਵਿੱਚ ਆ, ਲਾਲ ਵੈੜ ਆ, ਠੀਕ ਹੈ, ਬਲੈਕ ਕੰਬੀਨੇਸ਼ਨ ਆ। ਤੇ ਬਾਕੀ ਥਣ ਥੁਣ ਤੁਹਾਨੂੰ ਦਿਖਾ ਦਿੰਦੇ ਆ। ਕੋਈ ਵੀਰਾਂ ਦਾ ਵੀ ਥੋੜੀਆਂ ਬਾਤੀਆਂ ਆਪਾਂ ਧਾਰਾਂ ਜਿਹੜੀਆਂ ਕੱਢੀਆਂ, ਚਵਾਈ ਕੀਤੀ ਆ ਵੀ ਵਧੀਆ ਚਵਾਈ ਨਿਕਲੀ ਆ, ਚੰਗੀ ਨਿਕਲੀ ਆ, ਠੀਕ ਆ। ਬਾਕੀ ਆਹ ਜਿਹੜਾ ਤੁਸੀਂ ਥਣ ਥੁਣ ਵੇਖੋ, ਪੂਰਾ ਮੁੱਠੀ ਥਣ ਆ, ਹਾਥੀ ਚਵਾਈ ਥਣ ਆ, ਠੀਕ ਆ ਜੀ। ਤੇ ਇਹ ਵੀ ਖੋਲ ਕੇ ਤੋੜ ਕੇ ਦਿਖਾ ਦਈਏ ਜੀ।
ਜਿਹੜੇ ਜਿੰਨਾ ਖੜਨਾ ਇਹਨੇ ਲੰਮੀ ਨਹੀਂ ਜਾਣਾ। ਲੈ ਜਾਣੀ ਹਾਂ, ਚਲੋ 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 ਚਲੋ, ਉਸ ਤਰ੍ਹਾਂ ਤੇ ਭੱਜੂਗੀ ਵੈੜ।
ਆ ਬੱਚੇ ਦਾ ਕਰੂਗੀ ਥੋੜਾ, ਕੋਈ ਨਹੀਂ, ਥੋੜਾ ਜਿਹਾ ਤੋਰਦੇ ਜਿੰਨਾ ਵੀ ਤੁਰ ਸਕਦਾ ਪਸ਼ੂ। ਆਹ ਦੇਖੋ ਜੀ, ਲਓ ਜੀ, ਠੀਕ ਹੈ ਜੀ। ਬਾਕੀ ਰੰਗ ਢੰਗ ਚਾਲ ਚੱਲਣ ਜਿਹੜਾ ਦੋਸਤੋ ਪੂਰਾ ਬਿਲਕੁਲ ਵਧੀਆ ਸਹੀ ਆ। ਥਣ ਦੇਵੇ ਦਾ ਬਖਾਲਾ ਕਾਫੀ ਸੋਹਣਾ, ਠੀਕ ਆ। ਤੇ ਚਵਾਈ ਵੀਰ ਨੇ ਦੱਸ ਹੀ ਦਿੱਤੀ ਆ ਵੀ ਕਿਉਂਕਿ ਮਾਰਨਿੰਗ ਜਿਹੜੀ ਦੋਸਤੋ ਜੇਰ ਪ੍ਰੋਪਰ ਪਾਉਣ ਤੋਂ ਬਾਅਦ ਪਸ਼ੂ ਦੀ ਚਵਾਈ ਕੀਤੀ ਜਾਂਦੀ ਹੈ ਤੇ ਨਾਰਮਲੀ ਵੀਰਾਂ ਦਾ ਵੀ ਵਧੀਆ ਚਵਾਈ ਸੋਹਣੀ ਚਵਾਈ ਨਿਕਲੀ, ਠੀਕ ਹੈ।
ਚਵਾਈ ਤੇ ਏਡੀ ਸੋਹਣੀ ਲੱਗੀ ਵੀਰ, ਭਾਵੇਂ ਕੋਈ ਹੱਥ ਨਾ ਲਾਵੇ ਤੇ।
ਅੱਛਾ ਜੀ, ਠੀਕ ਆ।
ਹਾਂਜੀ,
ਤੇ ਗੋਪੀ ਵੀਰ ਕੀ ਅੱਜ ਫਿਰ ਇਹਦਾ ਬੌਲੇ ਤੇ ਚੱਲਣ ਦੀ ਕੀ ਲੈਣ ਦੇਣ ਰਹੂਗਾ ਇਹਦਾ?
ਇਹਦਾ ਆਪਾਂ ਫਿਕਸ ਜਿਹਾ ਹੀ ਕਰਨਾ ਵਾ।
ਹਾਂ,
ਇਹਦਾ ਵੀਰ ਜੀ 50,000 ਰੁਪਈਆ।
50?
ਹਾਂਜੀ, ਉਹਦੇ ਵਿੱਚੋਂ ਛੋਟ ਛੱਪਾ ਕਰਾਂਗੇ।
50 ਚੋਂ?
ਹਾਂਜੀ,
ਠੀਕ ਹੈ ਜੀ, 50,000 ਦੇ ਵਿੱਚੋਂ ਮਾਨਤਾਨ, ਠੀਕ ਹੈ ਜੀ।
ਬਾਕੀ ਅੱਜ ਸੂਚ ਆਈ ਆ, 2-3 ਦਿਨਾਂ ਨੂੰ ਵੈੜ ਵੇਖਣ ਵਾਲੀ ਹੋਊਗੀ।
ਹਾਂ, ਆ ਚੱਕ ਲੂਗੀ ਸਰੀਰ ਫਿਰ ਹੋ ਜੂ ਮੇਨਟੇਨ ਇੱਕ ਵਾਰੀ।
ਤਾਂ ਕਰ ਲੋਗੇ। ਹਾਂ, ਕਿਉਂਕਿ ਜੇ ਸੂਗੇ ਤੁਹਾਨੂੰ ਪਤਾ ਵੱਧ ਤੋਂ ਵੱਧ ਇਹਨੂੰ 6-7 ਘੰਟੇ ਹੋਏ।
ਬਿਲਕੁਲ। ਲਓ ਜੀ, ਇਹ ਇੱਕ ਵੈੜ ਦੋਸਤੋ ਬਿਲਕੁਲ ਤਾਜ਼ੀ ਅੱਜ ਹੀ ਸੂਈ ਸੀ, ਇਹਦੀ ਡਿਟੇਲ ਆਪਾਂ ਸਾਂਝੀ ਕਰਤੀ ਹੈ, ਠੀਕ ਹੈ ਜੀ। ਸੂਆ ਦੂਜਾ ਸੂਈ ਨਾ?
ਇਹ ਦੂਜਾ ਸੂਆ।
ਦੂਜੇ ਆ। ਬਾਕੀ ਥਣ ਭਾਂਡਾ ਬਹੁਤ ਸੋਹਣਾ, ਇੱਕ ਵਾਰੀ ਆ ਫਿਰ ਬਹਿਣੀ ਵਾਲੇ ਪਾਸਿਓਂ ਦੇਖ ਲਓ, ਠੀਕ ਹੈ ਜੀ।
ਵੀ ਥਣਾ ਥੁਣਾ ਦੀ ਪੂਰੀ ਵਧੀਆ, ਚਵਾਈ ਵੀ ਚੰਗੀ ਆ, ਬਾਹਰੋਂ ਸਾਈਜ਼ ਸ਼ੇਪ ਵੀ ਥਣ ਦੀ ਸੋਹਣੀ ਆ, ਠੀਕ ਆ। ਅਗਲੀ ਵੈੜ ਆਹ ਡੱਬੀ ਆ ਗਈ ਆਪਣੇ, ਇਹ ਵੀ ਤਾਜ਼ੀ ਸੂਈ ਆ।
ਹਾਂਜੀ, ਇਹ ਕੱਲ ਸੂਈ ਦੁਪਹਿਰੇ।
ਲਓ ਜੀ।
ਇਹਦੀਆਂ ਦੋ ਚਵਾਈਆਂ ਹੋਈਆਂ ਜੀ।
ਅੱਛਾ।
ਹਾਂ, ਇਹਦੇ ਥੱਲੇ 16-17 ਲੀਟਰ ਬੋਲਾ ਤਿਆਰ ਹੈ।
ਅੱਛਾ, ਇੱਕ ਤਾਂ ਕੱਲ ਸ਼ਾਮੀ ਹੋ ਗਈ, ਇੱਕ ਅੱਜ ਮਾਰਨਿੰਗ ਹੋ ਗਈ।
ਹਾਂ, ਇੱਕ ਅੱਜ ਮਾਰਨਿੰਗ ਹੋ ਗਈ।
ਇਹ ਕਿੰਨਾ ਬੋਲਾ ਰੈਡੀ?
ਇਹਦੇ ਥੱਲੇ 16-17 ਨਾਰਮਲ।
16-17।
ਹਾਂਜੀ, ਬੜੀ ਵਧੀਆ ਸਟਾਰਟਿੰਗ ਉਹਨਾਂ ਵੀਰ ਜੀ, ਗਰੰਟੀ ਬੜੀ ਵਧੀਆ ਆਪਾਂ ਘਰੋਂ ਜਿਹਨਾਂ ਲਈ ਗਰੰਟੀ ਬੜੀ।
ਸਟਾਰਟਿੰਗ ਤਾਂ ਫਿਰ ਬੜੀ ਵਧੀਆ ਕੀਤੀ ਹੈ ਜੀ। ਅੱਛਾ, ਤੇ ਮਗਰ ਬੱਚਾ ਇਹਨੇ ਕੀ ਪਾਤਾ ਜੀ?
ਹਾਂ, ਇਹਨੇ ਵੱਛਾ ਦੇਤਾ।
ਬੱਚਾ ਆਪ ਦੂਜੇ ਸੂਏ ਆ?
ਹਾਂਜੀ, ਦੂਜੇ ਸੂਏ।
ਲਓ ਜੀ, ਦੂਜਾ ਸੂਆ ਦੋਸਤੋ, ਇਹ ਵੀ ਬੱਚੀ ਦੂਜਾ ਸੂਆ ਸੂਈ ਆ।
ਖੋਲ ਜਸ਼ਨ।
ਤੇ ਆਪਾਂ ਕਹਿ ਦਿੰਦੇ ਫਾੜੀ ਵਾਲਾ ਚੱਡਾ, ਵੀ ਚੱਡਾ ਦੋਸਤੋ ਤੁਹਾਨੂੰ ਵਿਖਾਉਣੇ ਆ, ਬਹੁਤ ਸੋਹਣਾ ਬਣਤਰ ਆ ਲੇਵੇ ਦੀ। ਤੇ ਮਗਰ ਬੱਚਾ, ਬੱਚਾ ਜੇਕਰ ਬੱਚੀ ਦੀ ਪੂਰੀ ਬਰੀਡ ਦੀ ਹੈ।
ਬੜੀ ਬਰੀਡ ਦੀ।
ਵੇਖੋ ਟੀਕਾ AI ਕਿੱਡੀ ਘੈਂਟ ਕੀਤੀ ਹੋਊਗੀ ਕਿਸੇ ਡਾਕਟਰ ਨੇ, ਠੀਕ ਹੈ ਜੀ। ਬਹੁਤ ਚੰਗਾ ਜਿਹੜਾ ਦੋਸਤੋ ਸੀਮਨ ਰਖਵਾਇਆ ਸੀਗਾ, ਚਲੋ ਬੱਚਾ ਆ ਗਿਆ ਚਾਹੇ ਬੱਚੀ ਆ ਗਈ, ਕੁਦਰਤੀ ਪ੍ਰੋਸੈਸ। ਆਹ ਵੇਖੋ ਆਰਡਰ ਕੁਆਲਿਟੀ ਵੇਖੋ ਜੀ, ਠੀਕ ਹੈ ਜੀ।
ਨਾੜਾ ਬਹੁਤ।
ਆਹ ਦੇਖੋ ਜੀ, ਸੋ ਐਕਸਟਰਾ ਆਰਡੀਨਰੀ ਜਿਹੜੀ ਦੋਸਤੋ ਆਰਡਰ ਕੁਆਲਿਟੀ ਹੈ, ਠੀਕ ਹੈ ਜੀ। ਤੇ ਸੋ ਚੰਗੀ ਉਮੀਦ ਕਰ ਸਕਦੇ ਆ ਵੀਰਾਂ ਦਾ ਵੀ ਸਟਾਰਟਿੰਗ ਕਾਫੀ ਵਧੀਆ ਹੈ, ਠੀਕ ਹੈ ਜੀ। ਸਟਾਰਟਿੰਗ ਹੀ ਕਾਫੀ ਵਧੀਆ ਹੈ। ਆਹ ਦੇਖੋ ਜੀ, ਆਹ ਦੇਖੋ, ਥੋੜਾ ਜਿਹਾ ਅੱਗੇ ਤੋਰੇ ਜਸ਼ਨ। ਆਹ ਲੈ ਆਓ, ਲੈ ਆਓ, ਕੋਈ ਗੱਲ ਨੀ। ਮੋੜ ਦਿਓ ਜੀ, ਸੰਭਲ ਕੇ ਮਾੜਾ ਖਿੱਚ ਕੇ। ਆਹ ਦੇਖੋ। ਅੱਛਾ ਗੋਪੀ ਵੀਰ, ਕੀ ਮੁੱਲ ਰਹੂਗਾ ਇਹਦਾ?
ਵੀਰ ਜੀ ਇਹਦਾ 75,000 ਰੁਪਇਆ।
75।
ਹਾਂਜੀ।
ਠੀਕ ਹੈ ਜੀ, 75,000 ਦੋਸਤੋ ਇਹਦਾ ਮੁੱਲ ਰਹੂਗਾ, ਠੀਕ ਆ। ਵੱਛੀ ਸਾਰੀ ਚੰਗੀ ਆ, ਵੈੜ ਕਾਫੀ ਖੂਬਸੂਰਤ ਆ, ਚੰਗੀ ਆ, ਨਿੱਗਰ, ਆਰਡਰ ਕੁਆਲਿਟੀ ਕਾਫੀ ਸੋਹਣੀ।
ਮਿਲਕ ਵੇਨ ਵੇਖੋ, ਰੱਸੇ ਜਿੱਡੀ ਮੋਟੀ ਆਉਂਦੀ ਆ। ਸਾਰੇ ਬਹਾਨੇ ਤੇ ਵੇਖ ਲਓ ਆ ਕੇ ਇਧਰ ਨਾੜਾ ਹੀ ਨਾੜਾ, ਮਿਲਕ ਦੀ ਨਿਸ਼ਾਨੀ ਵੇਖ ਲਓ ਤੁਸੀਂ।
ਆਹ ਲਓ। ਮੋਟੇ ਪਾਈਪ ਵਰਗੀ ਹੈ।
ਇੱਧਰ ਵੇਖੋ।
ਇਹ ਆਹ ਦੇਖੋ ਵੀ ਕਾਫੀ ਉੱਭਰੀ ਹੋਈ ਜਿਹੜੀ ਦੋਸਤੋ ਵੇਣ ਦਿਖ ਰਹੀ ਹੈ, ਠੀਕ ਆ। ਤੇ ਹਵਾਨਾ ਕਾਫੀ ਸੋਹਣਾ, ਸਟਰਕਚਰ ਬਹੁਤ ਪਸੰਦ ਆਊਗਾ ਤੁਹਾਨੂੰ, ਚੰਗਾ ਸਟਰਕਚਰ ਆ ਲੇਵੇ ਦਾ। ਤੇ 75,000 ਹਾਂ ਨਾ ਜਿਹੜੀ ਡਿਮਾਂਡ ਲੈਸ ਦੋਸਤੋ ਤੇ ਮਾਨਤਾ ਨੂੰ ਮੌਕੇ ਤੇ ਹੋ ਜਾਊਗਾ, ਠੀਕ ਆ। ਅਗਲੀ ਆਪਣੇ ਕੋਲੋਂ ਅਗਲੀ ਵੈੜ ਗੱਭਣ ਹੈ ਜੀ।
ਹਾਂਜੀ, ਗੱਭਣ।
ਠੀਕ ਹੈ, ਇਹਦੇ ਦਿਨ ਕਿੰਨੇ ਕੁ ਰਹਿੰਦੇ ਆ ਸੂਣ ਚ?
ਇਹਦੇ ਰਹਿ ਗਏ ਜੇ 4 ਤੋਂ 5 ਦਿਨ।
4 ਤੋਂ 5।
ਹਾਂਜੀ।
ਠੀਕ ਹੈ ਜੀ। ਵੈੜ ਇਹ ਵੀ ਚੰਗੀ ਹੈ ਜੀ।
ਹਾਂ, ਇਹ ਪਹਿਲਣ ਆ।
ਇਹ ਪਹਿਲਣ ਵੱਛੀ?
ਹਾਂਜੀ, ਪਹਿਲਣ ਵੱਛੀ।
ਅੱਛਾ ਅੱਛਾ, ਪਹਿਲਣ ਵੱਛੀ ਦੋਸਤੋ ਸੂਣ ਜਾ ਰਹੀ ਹੈ।
ਬਹੁਤ ਚੰਗੀ ਵੱਛੀ ਹੈ।
ਬਾਕੀ ਥਣ ਥੁਣ ਤੁਹਾਨੂੰ ਵਿਖਾਉਣੇ ਆ ਵੀ ਵੰਡ ਵੇਖੋ ਤੇ ਪੂਰੀ ਸਪੇਸ ਥਣਾਂ ਦੇ ਵਿੱਚ ਤੁਹਾਨੂੰ ਦਿਖਾਵਾਂਗੇ ਆਪਾਂ। ਇਹ ਵੀ ਖੋਲ ਕੇ ਤੋਰ ਦਈਏ, ਢਿੱਲ ਕਾਫੀ ਹੈ, 10 ਕੁ ਦਿਨ ਰਹਿੰਦੀ ਹੈ ਯਾਰ। ਹਾਂ ਠੀਕ ਹੈ ਜੀ।
ਹਾਂ, ਲੈ ਜੂ। ਐ ਬੈਲ ਜਿੰਨੀਆਂ ਦੀਆਂ ਢਿੱਲਾਂ ਸਾਰੀਆਂ ਕੱਢ ਕੇ ਸੂਣਾ।
ਆਹ
ਕਿਉਂਕਿ ਜੋ ਵੇਖੋ ਤੁਸੀਂ ਤਾਂ ਕਿੱਥੋਂ ਬਹਾਨਾ ਨੇ ਬਣਾਉਣਾ ਸਟਾਰਟ ਕੀਤਾ।
ਵੀ ਹਫਤਾ 10 ਦਿਨ ਹਜੇ ਦੋਸਤੋ ਖੁੱਲੇ ਡੁੱਲੇ ਜੇ ਆਈਡੀਆ ਲਾ ਲਿਓ, ਠੀਕ ਆ।
ਅਜੇ ਪੁੜੇ ਨਹੀਂ ਥੋੜੇ।
ਤੇ ਵੱਛੀ ਇਹ ਵੀ ਚੰਗੀ ਆ ਖਾਸ, ਠੀਕ ਹੈ ਜੀ, ਕਰਾਸ ਅੰਗ ਦੇ ਵਿੱਚ ਆ, ਬਿਲਕੁਲ ਸਾਹੀਵਾਲ ਕਰਾਸ ਅੰਗ ਜਿਹੜਾ ਦੋਸਤੋ ਹੈਗਾ, ਠੀਕ ਆ। ਤੇ ਆਹ ਅਡਰ ਦੀ ਕੁਆਲਿਟੀ ਵੇਖੋ, ਢਿੱਲ ਢੁੱਲ ਵੇਖੋ ਵੀ ਕਾਫੀ ਢਿੱਲ ਆ, ਲੜ ਲੁੜ ਹਜੇ ਕਾਫੀ ਜ਼ਿਆਦਾ ਪਿੱਛੇ ਆ, ਪੂਰੇ ਖਿੱਚ ਖੁੱਚ ਕੇ ਦੋਸਤੋ ਭਰ ਕੇ ਲੇਵਾ ਫੇਰ ਸੂਣਾ ਤੇ 5-7 ਦਿਨ ਦਾ ਜਿਹੜਾ 7-8 ਦਿਨ ਦਾ ਜਿਹੜਾ ਪ੍ਰੋਸੈਸ ਆ ਉਹ ਲੱਗ ਜਾਊਗਾ, ਠੀਕ ਆ ਜੀ। ਸੋ ਵੱਛੀ ਇਹ ਵੀ ਚੰਗੀ ਆ, ਪਹਿਲਣ ਵੱਛੀ ਨੇ ਸੂਣਾ, ਠੀਕ ਆ। ਲਿਆਓ ਜੀ, ਘੁਮਾ ਲਓ ਜਸ਼ਨ। ਠੀਕ ਆ। ਅੱਛਾ ਗੋਪੀ ਵੀਰ, ਕੀ ਲੈਣ ਦੇਣ ਫਿਰ ਹੋਊਗਾ ਇਹਦਾ?
ਇਹਦਾ ਵੀਰ ਜੀ 53,000 ਰੁਪਈਆ।
53?
ਹਾਂਜੀ।
ਠੀਕ ਹੈ ਜੀ।
ਆ ਵਿੱਚੋਂ ਛੋਟ ਛੱਪਾ ਕਰ ਦਾਂਗੇ।
53 ਚ ਹਾਂਜੀ।
ਹਾਂਜੀ।
53,000 ਦੇ ਵਿੱਚੋਂ ਦੋਸਤੋ ਮਾਣ ਤਾਨ ਹੋ ਜਾਊਗਾ, ਜਿਹੜੀ ਆਪਾਂ ਤੁਹਾਨੂੰ ਇਹ ਲਾਸਟ ਦੇ ਵਿੱਚ ਗੱਭਣ ਵੱਛੀ ਦਿਖਾਤੀ ਆ, ਪਹਿਲਣ ਸੂਣੀ ਆ, ਠੀਕ ਆ। ਅੱਜ ਪਸ਼ੂ ਸੱਤ ਨਗ ਸੀ ਜਿਹੜੇ ਤੁਹਾਨੂੰ ਦਿਖਾਤੇ ਆ, ਤੇ ਬਾਕੀ ਨੰਬਰ ਵੀਰ ਗੋਪੀ ਤੋਂ ਆਪਾਂ ਲੈ ਲੈਂਦੇ ਆ। ਗੋਪੀ ਵੀਰ, ਨੰਬਰ ਦੱਸ ਦਿਓ ਆਪਣੇ।
99157 80777।
ਹਾਂਜੀ।
98771 84848।
ਠੀਕ ਹੈ ਜੀ।
ਹਾਂਜੀ।
ਸੋ ਦੋਸਤੋ ਇਹ ਸਨ ਮੇਰੇ ਨਾਲ ਵੀਰ ਗੋਪੀ, ਠੀਕ ਹੈ ਜੀ, ਗੁਰਪ੍ਰੀਤ ਸਿੰਘ, ਪਿੰਡ ਘਰਿਆਲਾ। ਦੋਸਤੋ ਤੁਸੀਂ ਖਾਸ ਵਿਜ਼ਿਟ ਕਰਨੀ ਆ, ਜਿੰਨੇ ਪਸ਼ੂ ਦਿਖਾਏ ਗਏ ਆਪਣੀ ਨਰਕ ਪਰਖ ਕਰ ਸਕਦੇ ਜੇ, ਤਸੱਲੀ ਕਰ ਸਕਦੇ ਜੇ। ਸੋ ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਕਿਸਾਨ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।